ਅੱਜ ਮਾਤਾ ਚਿੰਤਪੁਰਨੀ ਦਾ ਮੇਲਾ ਜਿਹੜਾ ਹੈ, ਸਾਰੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੇ ਅੱਜ ਦੇ ਇਸ ਸ਼ੁਭ ਦਿਨ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਇਹ ਸਾਡਾ ਪਵਿੱਤਰ ਮੇਲਾ, ਮਾਤਾ ਚਿੰਤਪੁਰਨੀ ਦਾ ਮੇਲਾ, ਜਿਹੜਾ ਹਰ ਸਾਲ ਹੀ ਸਾਰੀਆਂ ਸੰਗਤਾਂ ਵੱਲੋਂ ਮਾਤਾ ਜੀ ਦੇ ਆਸ਼ੀਰਵਾਦ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ।
ਪਬਲਿਕ ਨੂੰ ਕੀ ਮੈਸੇਜ ਦੋਗੇ ਮੇਲੇ
ਸੋ ਹਮੇਸ਼ਾ ਹੀ ਮੈਂ ਵੀ ਇਸ ਪਵਿੱਤਰ ਸਥਾਨ ਤੋਂ ਆਸ਼ੀਰਵਾਦ ਲੈਣ ਆਉਂਦਾ। ਸੋ ਸਾਡਾ ਫਰਜ਼ ਵੀ ਬਣਦਾ ਕਿ ਸਾਡੇ ਜਿੰਨੇ ਵੀ ਧਾਰਮਿਕ ਫੰਕਸ਼ਨ ਆ, ਅਸੀਂ ਇਸ ਤਰ੍ਹਾਂ ਹੀ ਆਪਸੀ ਭਾਈਚਾਰੇ ਪ੍ਰੇਮ ਨਾਲ ਮਨਾਉਂਦੇ ਰਹੀਏ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਮੇਲੇ ਬਾਰੇ?
ਵੇਖੋ, ਅੱਜ ਦੇ ਮੇਲੇ ਤੇ ਮੈਂ ਦੇਖੋ ਸਾਰੇ ਰਿਕੁਐਸਟ ਕਰੂੰਗਾ ਕਿ ਸਾਡਾ ਫਰਜ਼ ਬਣਦਾ ਕਿ ਜਿੰਨੇ ਵੀ ਸਾਡੇ ਧਾਰਮਿਕ ਫੰਕਸ਼ਨ ਆ, ਕਿਉਂਕਿ ਸਾਡੇ ਗੁਰੂਆਂ ਦੀ ਬਹੁਤ ਵੱਡੀ ਦੇਣ ਹੈ, ਸੋ ਹਮੇਸ਼ਾ ਮੇਲੇ ਲੱਗਦੇ ਨੇ। ਸਾਡਾ ਜਿਹੜਾ ਕਲਚਰ ਆ, ਸਾਡਾ ਜਿਹੜਾ ਵਿਰਸਾ ਹੈ, ਉਹ ਸਾਡਾ ਜਿਹੜਾ ਵਿਰਸਾ ਹੈ ਇਹਨਾਂ ਚੀਜ਼ਾਂ ਨਾਲ ਜੁੜਿਆ ਹੈ। ਸੋ ਜੋ ਕੁਝ ਹੈਗਾ ਸਾਡੇ ਗੁਰੂਆਂ ਦੀ ਦੇਣ ਹੈ। ਸੋ ਅਸੀਂ ਹਮੇਸ਼ਾ ਮੰਨਦੇ ਵੀ ਹਾਂ, ਅਸੀਂ ਰਲ ਮਿਲ ਕੇ ਸਾਰਿਆਂ ਨੂੰ ਰਲ ਮਿਲ ਕੇ ਸਾਰੇ ਧਾਰਮਿਕ ਫੰਕਸ਼ਨ ਇਸ ਤਰ੍ਹਾਂ ਹੀ ਸ਼ਰਧਾ ਨਾਲ, ਖੁਸ਼ੀਆਂ ਨਾਲ ਮਨਾਉਣੇ ਚਾਹੀਦੇ ਨੇ। ਸੋ ਖਾਸ ਕਰਕੇ ਸਾਡੀ ਜਿਹੜੀ ਯੂਥ ਆ, ਜਿਹੜੇ ਨੌਜਵਾਨ ਨੇ, ਉਹਨਾਂ ਦਾ ਜ਼ਿਆਦਾ ਫਰਜ਼ ਬਣਦਾ, ਕਿਉਂਕਿ ਸਾਨੂੰ ਕੁਛ ਨਾ ਕੁਛ ਇੱਥੋਂ ਮਿਲਣਾ, ਸਭ ਕੁਝ ਜੋ ਕੁਝ ਮਿਲਦਾ ਇਹਨਾਂ ਪਵਿੱਤਰ ਸਥਾਨਾਂ ਤੋਂ ਮਿਲਦਾ ਹੈ। ਸੋ ਜਿਹੜੇ ਆਪਣੇ ਗੁਰੂਆਂ ਨਾਲ ਲੱਗਦੇ ਨੇ, ਉਹਨਾਂ ਦੇ ਚਰਨਾਂ ਨਾਲ ਲੱਗਦੇ ਨੇ, ਉਹ ਪਰਿਵਾਰ ਹਮੇਸ਼ਾ ਤਰੱਕੀਆਂ ਕਰਦੇ ਨੇ। ਸਾਨੂੰ ਆਪਣੇ ਗੁਰੂਆਂ ਦੇ ਚਰਨਾਂ ਨਾਲ ਜੁੜਨਾ ਚਾਹੀਦਾ।